बढ़िया इंसान किसी भी ऑर्गेनाइजेशन के साथ जुड़े, ਕੋਈ ਵੀ ਸੰਸਥਾ ਜਿਹੜੀ ਹੈ, ਚਾਹੇ ਪੋਲੀਟੀਕਲ ਪਾਰਟੀ ਹੈ, ਕੋਈ ਵੀ ਸੰਸਥਾ ਹੈ, ਬੰਦਿਆਂ ਨਾਲ ਸੰਸਥਾ ਹੁੰਦੀ ਹੈ ਸਭ। ਕਿਸੇ ਨਿਸ਼ਾਨ ਨਾਲ ਪਾਰਟੀ ਨਹੀਂ ਬਣਦੀ ਹੈ, ਕਿਸੇ ਨਾਮ ਟਾਈਟਲ ਨਾਲ ਕੋਈ ਸੰਸਥਾ ਨਹੀਂ ਬਣਦੀ, ਬੰਦਿਆਂ ਨਾਲ ਹੁੰਦੀ ਹੈ। ਚੰਗੇ ਬੰਦੇ ਹੋਣਗੇ, ਪਾਰਟੀ ਨੂੰ ਅੱਗੇ ਲੈ ਕੇ ਜਾਂਦੇ ਹੈ ਜੀ, ਮਾੜੇ ਆ ਜਾਂਦੇ ਹੈ, ਫਿਰ ਤੁਸੀਂ ਕਈ ਪਾਰਟੀਆਂ ਦਾ ਹਸ਼ਰ ਦੇਖਿਆ ਕਿੱਥੇ ਤੁਰ ਜਾਂਦੇ।
ਗੱਠ ਜੋੜ ਦੇ ਨਾਲ ਪਹਿਲੇ ਸਰਕਾਰ ਬਣਦੀ ਆ ਰਹੀ ਹੈ ਇੱਥੋਂ ਜਿਹੜੀ ਪਾਰਟੀ ਜਿੱਤੀ ਹੈ, ਹੁਣ ਐਤਕੀ
ਲੋਕਾਂ ਨੇ ਫੈਸਲਾ ਕਰਨਾ।
ਪਰਮਪਾਲ ਕੌਰ ਜੀ ਨੂੰ ਪੰਜਾਬ ਸਰਕਾਰ ਨੇ ਨੋਟਿਸ ਜਿਹੜਾ ਹੈਗਾ ਉਹ ਭੇਜਿਆ ਹੈ ਕਿ ਤੁਸੀਂ ਦੁਬਾਰਾ ਜੁਆਇਨ ਕਰੋ, ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ?
ਲੀਗਲ ਇਸ਼ੂ ਹੈ ਸਾਹਿਬ, ਉਹ ਵੀ ਆਪ ਆਈਏਐਸ ਹੈ, ਉਹਨਾਂ ਨੂੰ ਸਾਰੇ ਰੂਲ ਰੈਗੂਲੇਸ਼ਨ ਪਤਾ ਹੈ ਤੇ ਆ ਲੀਗਲ ਇਸ਼ੂ ਹੈ, ਜੋ ਵੀ ਇਹਦਾ ਵਕੀਲਾਂ ਨਾਲ ਸਲਾਹ ਕਰਕੇ ਜੋ ਕੁਝ ਹੋਊਗਾ।
ਅੱਛਾ, ਉੱਧਰ ਰਾਜਾ ਵੜਿੰਗ ਕਹਿ ਰਹੇ ਬਿੱਟੂ ਦਾ ਬਦਲ ਭਾਲ ਰਹੀ ਹੈ ਭਾਜਪਾ ਲੁਧਿਆਣੇ 'ਚ।
ਕੀ ਦੱਸੀਏ ਮੈਂ?
ਖੁਸ਼ ਕਰ ਦਿਓ ਇੱਥੇ ਦੀ।
ਕੀਤਾ ਗਿਆ, ਕਾਫੀ ਸਮਾਂ ਹੋ ਗਿਆ ਕਿਉਂਕਿ ਟਾਈਮ ਥੋੜਾ ਰਹਿ ਗਿਆ ਹੈ।
ਬਿਲਕੁਲ, ਆ ਟਾਈਮਲੀ ਹੋ ਜਾਣਾ ਚਾਹੀਦਾ ਹੈ। ਬਿਲਕੁਲ, ਮੈਂ ਵੀ ਤੁਹਾਡੇ ਨਾਲ ਸਹਿਮਤ ਹਾਂ, ਕਿਸੇ ਕਾਰਨ ਵਸ਼ ਆ ਗਏ ਸਭ ਮੈਂ बढ़िया इंसान किसी भी ऑर्गेनाइजेशन के साथ जुड़े, ਕੋਈ ਵੀ ਸੰਸਥਾ ਜਿਹੜੀ ਹੈ, ਚਾਹੇ ਪੋਲੀਟੀਕਲ ਪਾਰਟੀ ਹੈ, ਕੋਈ ਵੀ ਸੰਸਥਾ ਹੈ, ਬੰਦਿਆਂ ਨਾਲ ਸੰਸਥਾ ਹੁੰਦੀ ਹੈ ਸਭ।
ਕੰਸਟੀਚੁਐਂਸੀ ਦੇ ਇਕੱਲੇ
ਕਿਸੇ ਨਿਸ਼ਾਨ ਨਾਲ ਪਾਰਟੀ ਨਹੀਂ ਬਣਦੀ ਹੈ, ਕਿਸੇ ਨਾਮ ਟਾਈਟਲ ਨਾਲ ਕੋਈ ਸੰਸਥਾ ਨਹੀਂ ਬਣਦੀ, ਬੰਦਿਆਂ ਨਾਲ ਹੁੰਦੀ ਹੈ। ਚੰਗੇ ਬੰਦੇ ਹੋਣਗੇ, ਪਾਰਟੀ ਨੂੰ ਅੱਗੇ ਲੈ ਕੇ ਜਾਂਦੇ ਹੈ ਜੀ, ਮਾੜੇ ਆ ਜਾਂਦੇ ਹੈ, ਫਿਰ ਤੁਸੀਂ ਕਈ ਪਾਰਟੀਆਂ ਦਾ ਹਸ਼ਰ ਦੇਖਿਆ ਕਿੱਥੇ ਤੁਰ ਜਾਂਦੇ।
ਗੱਠ ਜੋੜ ਦੇ ਨਾਲ ਪਹਿਲੇ ਸਰਕਾਰ ਬਣਦੀ ਆ ਰਹੀ ਹੈ ਇੱਥੋਂ ਜਿਹੜੀ ਪਾਰਟੀ ਜਿੱਤੀ ਹੈ, ਹੁਣ ਐਤਕੀ
ਲੋਕਾਂ ਨੇ ਫੈਸਲਾ ਕਰਨਾ।
ਪਰਮਪਾਲ ਕੌਰ ਜੀ ਨੂੰ ਪੰਜਾਬ ਸਰਕਾਰ ਨੇ ਨੋਟਿਸ ਜਿਹੜਾ ਹੈਗਾ ਉਹ ਭੇਜਿਆ ਹੈ ਕਿ ਤੁਸੀਂ ਦੁਬਾਰਾ ਜੁਆਇਨ ਕਰੋ, ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ?
ਲੀਗਲ ਇਸ਼ੂ ਹੈ ਸਾਹਿਬ, ਉਹ ਵੀ ਆਪ ਆਈਏਐਸ ਹੈ, ਉਹਨਾਂ ਨੂੰ ਸਾਰੇ ਰੂਲ ਰੈਗੂਲੇਸ਼ਨ ਪਤਾ ਹੈ ਤੇ ਆ ਲੀਗਲ ਇਸ਼ੂ ਹੈ, ਜੋ ਵੀ ਇਹਦਾ ਵਕੀਲਾਂ ਨਾਲ ਸਲਾਹ ਕਰਕੇ ਜੋ ਕੁਝ ਹੋਊਗਾ।
ਅੱਛਾ, ਉੱਧਰ ਰਾਜਾ ਵੜਿੰਗ ਕਹਿ ਰਹੇ ਬਿੱਟੂ ਦਾ ਬਦਲ ਭਾਲ ਰਹੀ ਹੈ ਭਾਜਪਾ ਲੁਧਿਆਣੇ 'ਚ।
ਕੀ ਦੱਸੀਏ ਮੈਂ?
ਖੁਸ਼ ਕਰ ਦਿਓ ਇੱਥੇ ਦੀ।
ਕੀਤਾ ਗਿਆ, ਕਾਫੀ ਸਮਾਂ ਹੋ ਗਿਆ ਕਿਉਂਕਿ ਟਾਈਮ ਥੋੜਾ ਰਹਿ ਗਿਆ ਹੈ।
ਬਿਲਕੁਲ, ਆ ਟਾਈਮਲੀ ਹੋ ਜਾਣਾ ਚਾਹੀਦਾ ਹੈ। ਬਿਲਕੁਲ, ਮੈਂ ਵੀ ਤੁਹਾਡੇ ਨਾਲ ਸਹਿਮਤ ਹਾਂ, ਕਿਸੇ ਕਾਰਨ ਵਸ਼ ਆ ਗਏ ਸਭ ਮੈਂ बढ़िया इंसान किसी भी ऑर्गेनाइजेशन के साथ जुड़े, ਕੋਈ ਵੀ ਸੰਸਥਾ ਜਿਹੜੀ ਹੈ, ਚਾਹੇ ਪੋਲੀਟੀਕਲ ਪਾਰਟੀ ਹੈ, ਕੋਈ ਵੀ ਸੰਸਥਾ ਹੈ, ਬੰਦਿਆਂ ਨਾਲ ਸੰਸਥਾ ਹੁੰਦੀ ਹੈ ਸਭ।
ਕੰਸਟੀਚੁਐਂਸੀ ਦੇ ਇਕੱਲੇ
ਕਿਸੇ ਨਿਸ਼ਾਨ ਨਾਲ ਪਾਰਟੀ ਨਹੀਂ ਬਣਦੀ ਹੈ, ਕਿਸੇ ਨਾਮ ਟਾਈਟਲ ਨਾਲ ਕੋਈ ਸੰਸਥਾ ਨਹੀਂ ਬਣਦੀ, ਬੰਦਿਆਂ ਨਾਲ ਹੁੰਦੀ ਹੈ। ਚੰਗੇ ਬੰਦੇ ਹੋਣਗੇ, ਪਾਰਟੀ ਨੂੰ ਅੱਗੇ ਲੈ ਕੇ ਜਾਂਦੇ ਹੈ ਜੀ, ਮਾੜੇ ਆ ਜਾਂਦੇ ਹੈ, ਫਿਰ ਤੁਸੀਂ ਕਈ ਪਾਰਟੀਆਂ ਦਾ ਹਸ਼ਰ ਦੇਖਿਆ ਕਿੱਥੇ ਤੁਰ ਜਾਂਦੇ।
ਗੱਠ ਜੋੜ ਦੇ ਨਾਲ ਪਹਿਲੇ ਸਰਕਾਰ ਬਣਦੀ ਆ ਰਹੀ ਹੈ ਇੱਥੋਂ ਜਿਹੜੀ ਪਾਰਟੀ ਜਿੱਤੀ ਹੈ, ਹੁਣ ਐਤਕੀ
ਲੋਕਾਂ ਨੇ ਫੈਸਲਾ ਕਰਨਾ।
ਪਰਮਪਾਲ ਕੌਰ ਜੀ ਨੂੰ ਪੰਜਾਬ ਸਰਕਾਰ ਨੇ ਨੋਟਿਸ ਜਿਹੜਾ ਹੈਗਾ ਉਹ ਭੇਜਿਆ ਹੈ ਕਿ ਤੁਸੀਂ ਦੁਬਾਰਾ ਜੁਆਇਨ ਕਰੋ, ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ?
ਲੀਗਲ ਇਸ਼ੂ ਹੈ ਸਾਹਿਬ, ਉਹ ਵੀ ਆਪ ਆਈਏਐਸ ਹੈ, ਉਹਨਾਂ ਨੂੰ ਸਾਰੇ ਰੂਲ ਰੈਗੂਲੇਸ਼ਨ ਪਤਾ ਹੈ ਤੇ ਆ ਲੀਗਲ ਇਸ਼ੂ ਹੈ, ਜੋ ਵੀ ਇਹਦਾ ਵਕੀਲਾਂ ਨਾਲ ਸਲਾਹ ਕਰਕੇ ਜੋ ਕੁਝ ਹੋਊਗਾ।
ਅੱਛਾ, ਉੱਧਰ ਰਾਜਾ ਵੜਿੰਗ ਕਹਿ ਰਹੇ ਬਿੱਟੂ ਦਾ ਬਦਲ ਭਾਲ ਰਹੀ ਹੈ ਭਾਜਪਾ ਲੁਧਿਆਣੇ 'ਚ।
ਕੀ ਦੱਸੀਏ ਮੈਂ?
ਖੁਸ਼ ਕਰ ਦਿਓ ਇੱਥੇ ਦੀ।
ਕੀਤਾ ਗਿਆ, ਕਾਫੀ ਸਮਾਂ ਹੋ ਗਿਆ ਕਿਉਂਕਿ ਟਾਈਮ ਥੋੜਾ ਰਹਿ ਗਿਆ ਹੈ।
ਬਿਲਕੁਲ, ਆ ਟਾਈਮਲੀ ਹੋ ਜਾਣਾ ਚਾਹੀਦਾ ਹੈ। ਬਿਲਕੁਲ, ਮੈਂ ਵੀ ਤੁਹਾਡੇ ਨਾਲ ਸਹਿਮਤ ਹਾਂ, ਕਿਸੇ ਕਾਰਨ ਵਸ਼ ਆ ਗਏ ਸਭ ਮੈਂ
ਕੰਸਟੀਚੁਐਂਸੀ ਦੇ ਇਕੱਲੇ
देश की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।